AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮਹਾਸ਼ਿਵਰਾਤਰੀ ਤੇ ਬੱਸੀ ਪਠਾਣਾ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਬੱਸੀ ਪਠਾਣਾ। ਮਹਾਸ਼ਿਵਰਾਤਰੀ ਦੇ ਸ਼ੁਭ ਤਿਉਹਾਰ ਦੇ ਮੌਕੇ ਤੇ ਸ਼ਿਵ ਸ਼ਕਤੀ ਸਮਾਜ ਸੇਵਾ ਦਲ ਬੱਸੀ ਪਠਾਣਾ ਵੱਲੋਂ ਕਸਬੇ ਵਿੱਚ 16ਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਪ੍ਰਾਚੀਨ ਸ਼੍ਰੀ ਰਾਮ ਮੰਦਰ ਮੁਹੱਲਾ ਚੱਕਰੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਲੰਘੀ ਅਤੇ ਪ੍ਰਾਚੀਨ ਸ਼੍ਰੀ ਰਾਮ ਮੰਦਰ ਵਿਖੇ ਸਮਾਪਤ ਹੋਈ। ਇਸ ਮੌਕੇ ਡੀਐਸਪੀ ਬੱਸੀ ਪਠਾਣਾ ਰਾਜਕੁਮਾਰ ਸ਼ਰਮਾ, ਐਸਐਚਓ ਬੱਸੀ ਪਠਾਣਾ ਸੁਰੇਸ਼ ਕੁਮਾਰ ਹਾਜ਼ਰ ਹੋਏ। ਸ਼ਿਵ ਸ਼ਕਤੀ ਸਮਾਜ ਦਲ ਦੇ ਮੈਂਬਰਾਂ ਨੇ ਭਗਵਾਨ ਦੀ ਪੂਜਾ ਕੀਤੀ ਅਤੇ ਸ਼ੋਭਾ ਯਾਤਰਾ ਵਿੱਚ ਹਿੱਸਾ ਲਿਆ। ਲੋਕਾਂ ਨੇ ਸ਼ੋਭਾ ਯਾਤਰਾ ਵਿੱਚ ਭਗਵਾਨ ਸ਼ਿਵ ਦੀ ਝਾਕੀ ਦੇਖੀ। ਇਸ ਸ਼ੋਭਾ ਯਾਤਰਾ ਵਿੱਚ ਸ਼ਹਿਰ ਦੇ ਪਤਵੰਤੇ, ਧਾਰਮਿਕ, ਸਮਾਜਿਕ ਸੰਗਠਨਾਂ ਨੇ ਆਪਣੀ ਹਾਜ਼ਰੀ ਦਰਜ ਕਰਵਾਈ ਅਤੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ, ਭਾਰਤੀ ਜਨਤਾ ਪਾਰਟੀ ਦੇ ਆਗੂ ਕੁਲਦੀਪ ਸਿੰਘ ਸਿੱਧੂਪੁਰ, ਡੀਐਸਪੀ ਰਾਜਕੁਮਾਰ ਸ਼ਰਮਾ, ਸ਼ਿਵ ਸ਼ਕਤੀ ਸਮਾਜ ਸੇਵਾ ਦਲ ਦੇ ਮੁਖੀ ਪੁਨੀਤ ਗੋਇਲ ਨੇ ਇੱਕ ਸਾਂਝੇ ਬਿਆਨ ਵਿੱਚ ਕਿਹਾ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਾਨੂੰ ਸਾਰੇ ਧਰਮਾਂ ਦੇ ਹਰ ਤਿਉਹਾਰ ਨੂੰ ਇਕੱਠੇ ਮਨਾਉਣਾ ਚਾਹੀਦਾ ਹੈ। ਅੰਤ ਵਿੱਚ ਉਹਨਾਂ ਨੇ ਸਾਰੇ ਦੇਸ਼ ਵਾਸੀਆਂ ਨੂੰ ਇਸ ਤਿਉਹਾਰ ਦੀ ਵਧਾਈ ਦਿੱਤੀ। ਪੇਸ਼ ਹੈ AP24 ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।
ਹਾਂਜੀ, ਅੱਜ ਸਮਾਗਮ ਤੇ ਪਹੁੰਚੇ ਹੋ ਜੀ, ਕੀ ਕਹਿਣਾ ਹੈ?
ਸ਼ਿਵਰਾਤਰੀ ਦੇ ਮੌਕੇ ਤੇ ਪਹਿਲਾਂ ਤਾਂ ਮੈਂ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ, ਬਸੀ ਦੇ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਬਸੀ 'ਚ ਅੱਜ ਸ਼ੋਭਾ ਯਾਤਰਾ ਸ਼ੁਰੂ ਕਰਨ ਜਾ ਰਿਹਾ ਹੈ। ਕਿਉਂਕਿ ਇਹ ਵਾਕਈ ਸੰਦੇਸ਼, ਮੈਂ ਤਾਂ ਪਹਿਲਾਂ ਵੀ ਬਸੀ ਨੂੰ ਕਹਿਣਾ ਹੁੰਦਾ ਕਿ ਵਾਕਈ ਇੱਕ ਬੱਸੀ ਪਠਾਣਾ ਜਿਹੜਾ ਸ਼ਹਿਰ ਹੈ, ਇਹ ਜਿੰਨੇ ਸਾਡੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਚਾਹੇ ਕੋਈ ਹਿੰਦੂਆਂ ਦੇ, ਚਾਹੇ ਕੋਈ ਸਿੱਖਾਂ ਦੇ, ਚਾਹੇ ਕੋਈ ਜਿੰਨੇ ਵੀ ਆਪਣੇ ਧਰਮ ਨੇ, ਉਹ ਬੜੇ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਆ। ਤੇ ਇੱਕ ਵਧੀਆ ਹੀ ਇਹ ਜਿਹੜਾ ਸੰਦੇਸ਼ ਹੈ, ਇਹ ਮਹਾਰਾਜ ਸਾਹਿਬ ਦਾ ਮਿਹਰ ਸਾਡੇ ਸਿਰ ਤੇ ਰਹਿੰਦਾ। ਤੇ ਆਓ ਸਾਰੇ ਇਕੱਠੇ ਹੋ ਕੇ ਆਪਾਂ ਸ਼ਿਵਰਾਤਰੀ ਦਾ ਤਿਉਹਾਰ ਮਨਾਈਏ, ਤਾਂ ਕਿ ਵਧੀਆ ਆਪਾਂ ਸੰਦੇਸ਼ ਦੇ ਸਕੀਏ। ਬਹੁਤ
ਸ਼ਿਵਰਾਤਰੀ ਦੇ ਮੌਕੇ ਤੇ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਕੀ ਕਹਿਣਾ ਜੀ ਇਹਦੇ ਬਾਰੇ?
ਭਗਵਾਨ ਸ਼ਿਵ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬੱਸੀ ਪਠਾਣਾ ਦੇ ਸ਼ਹਿਰ ਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਭਗਵਾਨ ਸ਼ਿਵ ਜੀ ਦੀ ਜਿਹੜੀ ਸ਼ੋਭਾ ਯਾਤਰਾ ਹੈ, ਉਹਦੇ ਵਿੱਚ ਆਉਣ ਦਾ ਮੌਕਾ ਮਿਲਦਾ ਹੈ ਔਰ ਭਗਵਾਨ ਦੇ ਦਰਸ਼ਨ ਕਰਕੇ ਜਿਹੜਾ ਮਨ ਹੈ ਬੜਾ ਪ੍ਰਸੰਨ ਹੁੰਦਾ ਹੈ ਔਰ ਜਿਹੜਾ ਸ਼ਹਿਰ ਵਾਸੀਆਂ ਦਾ ਇਕਜੁੱਟਤਾ ਤੇ ਪਿਆਰ ਦਾ ਜਿਹੜਾ ਸਲੂਕ ਦੇਖਣ ਨੂੰ ਮਿਲਦਾ ਹੈ।
ਇਸ ਮੁਫਤ ਚੈੱਕਅਪ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲਿਆ ਅਤੇ ਆਪਣੀ ਸਿਹਤ ਦੀ ਜਾਂਚ ਕਰਵਾਈ। ਇਹ ਕੈਂਪ ਸਮਾਜ ਲਈ ਇੱਕ ਮਹੱਤਵਪੂਰਨ ਕਦਮ ਹੈ, ਜੋ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਤੀ ਜਾਗਰੂਕ ਕਰਨ ਵਿੱਚ ਮਦਦ ਕਰੇਗਾ।
ਬਹੁਤ ਮੈਂ ਭਾਗਾਂ ਨਾਲ ਆਪਣੇ ਆਪ ਨੂੰ ਸਮਝਦਾ ਕਿ ਸਾਨੂੰ ਭਗਵਾਨ ਸ਼ਿਵ ਦੇ ਦਰਸ਼ਨ ਕਰਨ ਦਾ ਹਰ ਇੱਕ ਸਾਲ ਮੌਕਾ ਮਿਲਦਾ ਹੈ ਔਰ ਮੈਂ ਇਸ ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ ਮੈਂ ਸਭ ਨੂੰ, ਸ਼ਹਿਰ ਵਾਸੀਆਂ ਨੂੰ, ਬੱਸੀ ਪਠਾਣਾ ਵਿਧਾਨ ਸਭਾ ਹਲਕਾ ਦੇ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਪੇਸ਼ ਕਰਦਾ।
ਮਾਤਾ ਗੁਜਰੀ ਕਾਲਜ ਦੇ ਐਕਸ ਸਟੂਡੈਂਟ ਸੇਵਾ ਜਥੇ ਦੇ ਇਸ ਮਹਾਨ ਕਾਰਜ ਦੀ ਸ਼ਲਾਘਾ ਕਰਨਾ ਜ਼ਰੂਰੀ ਹੈ, ਜੋ ਕਿ ਸਮਾਜ ਲਈ ਇੱਕ ਉਦਾਹਰਣ ਹਨ। ਪੇਸ਼ ਹੈ AP24 ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।
ਤੇ ਸਰ, ਪਾਰਟੀ ਜਿੱਤੀ ਹੈ ਤੇ ਮੁੱਖ ਮੰਤਰੀ ਲਗਾਇਆ ਗਿਆ ਰੇਖਾ ਗੁਪਤਾ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਪੰਜਾਬ ਵਾਸਤੇ?
ਭਾਰਤੀ ਜਨਤਾ ਪਾਰਟੀ ਉਹ ਪਾਰਟੀ ਹੈ ਜਿਹਦੇ ਵਿੱਚ ਹਰ ਇੱਕ ਉਹ ਬੰਦਾ ਕੰਮ ਕਰਨ ਵਾਲਾ, ਪਰ ਕੰਮ ਕਰਨ ਵਾਲਾ ਹੋਵੇ, ਸ਼ਰਤ ਇਹ ਹੈ, ਕੰਮ ਕਰਨ ਵਾਲੇ ਬੰਦੇ ਨੂੰ ਭਾਰਤੀ ਜਨਤਾ ਪਾਰਟੀ ਪਿੱਛੇ ਤੋਂ ਚੱਕ ਕੇ ਅੱਗੇ ਲਿਆਉਣ ਦਾ ਮੌਕਾ ਦਿੰਦੀ ਹੈ। ਰੇਖਾ ਗੁਪਤਾ ਦਾ ਨਾਮ ਵੀ ਨਹੀਂ ਸੀ, ਉਹਨਾਂ ਨੂੰ ਚੱਕ ਕੇ ਮਹਿਲਾ ਸਨਮਾਨ ਦਿੱਤਾ, ਮੁੱਖ ਮੰਤਰੀ ਵਜੋਂ ਉਹਨਾਂ ਨੂੰ ਇੱਕ ਵਾਰ ਦੇ ਐਮਐਲਏ ਨੂੰ ਮੁੱਖ ਮੰਤਰੀ ਬਣਾਤਾ। ਔਰ ਤੁਸੀਂ ਦੇਖੋ ਕਿ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਕਰਿਸ਼ਮੇ ਕਈ ਸਟੇਟਾਂ ਦੇ ਵਿੱਚ ਕਰ ਚੁੱਕੀ ਹੈ ਜੀ।
Thank you. ਸ਼ੋਭਾ ਯਾਤਰਾ ਤੇ ਪੰਜਾਬੀ ਦੇ ਦਰਸ਼ਕ ਕੀ ਕਹਿਣਾ?
ਹਾਂਜੀ, ਅੱਜ ਸ਼੍ਰੀ ਰਾਮ ਮੰਦਿਰ ਕਮੇਟੀ ਵੱਲੋਂ, ਸ਼੍ਰੀ ਸ਼ਿਵ ਸ਼ਕਤੀ ਸੇਵਾ ਦਲ ਵੱਲੋਂ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਜਿਹੜੀ ਕਿ ਅਸੀਂ ਉਹਦੇ ਲਈ ਸੁਰੱਖਿਆ ਲਈ ਪੁਖਤਾ ਪ੍ਰਬੰਧ ਕੀਤੇ ਨੇ ਤੇ ਮੁੱਖ ਅਫਸਰ ਬਸੀ ਪਠਾਣਾ ਵੀ ਹਾਜ਼ਰ ਨੇ ਤੇ ਇਹ ਸ਼ੋਭਾ ਯਾਤਰਾ ਹੁਣ ਸਟਾਰਟ ਹੈ। ਇਹ ਸਾਰੇ ਨਗਰ 'ਚ ਘੁੰਮ ਕੇ ਇੱਥੇ ਆ ਕੇ ਸਮਾਪਤ ਹੋਏਗੀ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਅੱਜ ਹੀ ਕੱਲ੍ਹ ਨੂੰ ਮਹਾਸ਼ਿਵਰਾਤਰੀ ਦਾ ਤਿਉਹਾਰ ਹੈ ਤੇ ਵੱਖ-ਵੱਖ ਮੰਦਿਰਾਂ 'ਚ ਮਨਾਇਆ ਜਾ ਰਿਹਾ ਹੈ। ਸਾਡੇ ਵੱਲੋਂ ਹਰ ਮੰਦਿਰ ਵਿੱਚ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਤੇ ਸ਼ਹਿਰ ਨਿਵਾਸੀ ਆਪਣਾ ਸ਼ਰਧਾ ਨਾਲ ਆਪਣਾ ਮੱਥਾ ਟੇਕਣ ਤੇ ਸਾਰਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਹਾਂਜੀ, ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਜੀ ਤੇ ਸ਼ਿਵਰਾਤਰੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਬੋਲੋ ਸਾਰੇ ਹਰ ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੇ। शिवरात्रि का त्योहार है, सबको मिलजुल के मनाना चाहिए।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸੰਦੇਸ਼ ਤਾਂ ਇਹੀ ਹੈ, ਦੇਖੋ ਜਿਹੜਾ ਸਾਡਾ ਤਿਉਹਾਰ ਹੈ ਸ਼ਿਵਰਾਤਰੀ ਦਾ, ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ। ਇੱਕ ਇਹ ਸੰਦੇਸ਼ਾ ਲੈ ਕੇ ਆਉਂਦਾ ਹੈ ਕਿ ਮਹਾਦੇਵ ਮਹਾਦੇਵ ਸਭ ਦੇ ਸਾਡੇ ਪਿਤਾ ਜੀ ਹੈ, ਠੀਕ ਹੈ ਨਾ ਜੀ? ਸਾਨੂੰ ਮਿਲ ਜੁਲ ਕੇ ਇਹ ਤਿਉਹਾਰ ਮਨਾਉਣਾ ਚਾਹੀਦਾ।
ਤੇ ਕਿੰਨਵੀਂ ਸ਼ੋਭਾ ਯਾਤਰਾ ਜੀ ਆਪਣੀ ਹੈ?
ਇਹ 16ਵੀਂ ਵਿਸ਼ਾਲ ਸ਼ੋਭਾ ਯਾਤਰਾ ਆਪਣੀ ਜਾਰੀ ਹੈ ਜੀ। ਤਕਰੀਬਨ ਅਸੀਂ 20-25 ਸਾਲ ਤੋਂ ਲੱਗੇ ਹੋਏ ਹਾਂ। ਸਾਡੀ ਤੁਹਾਨੂੰ ਪਤਾ ਹੀ ਹੈ, ਬਹੁਤ ਮਿਹਨਤ ਕਰੀਦੀ ਹੈ। ਸਾਡੇ ਸਾਰੇ ਜਿੰਨੇ ਮੈਂਬਰ ਹੈ, ਬਹੁਤ ਮਿਹਨਤ ਕਰਦੇ ਆ।
ਤੇ ਸੁਣਿਆ ਗਿਆ ਜੀ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾਂਦੀਆਂ ਸ਼ਿਵਰਾਤਰੀ ਤੋਂ ਥੋੜ੍ਹੇ ਦਿਨ ਪਹਿਲਾਂ ਜੀ।
ਦੇਖੋ ਜੀ, ਤਕਰੀਬਨ 4-5 ਦਿਨ ਤੋਂ ਅਸੀਂ ਲਗਾਤਾਰ ਪ੍ਰਭਾਤ ਫੇਰੀਆਂ ਨਿਕਾਲੀਆਂ, ਜਿਸ 'ਚ ਸਾਨੂੰ ਪੂਰੇ ਸ਼ਹਿਰ ਦਾ ਬੜਾ ਸਹਿਯੋਗ ਮਿਲਦਾ ਹੈ। ਸਭ ਤੋਂ ਬੜੀ ਗੱਲ ਹੈ, ਦੇਖੋ ਰੱਬ ਦਾ ਨਾਮ ਲੈ ਹੁੰਦਾ ਹੈ, ਇਸ ਤੋਂ ਉੱਪਰ ਕੁਝ ਨਹੀਂ ਹੈਗਾ ਜੀ। ਭੋਲੇ ਨਾਲ ਸਾਡਾ ਸਭ ਕੁਝ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਨੌਜਵਾਨ?
ਦੇਖੋ, ਵੱਧ ਤੋਂ ਵੱਧ ਮਿਲ ਜੁਲ ਕੇ ਹਿੱਸਾ ਲੈਣਾ ਚਾਹੀਦਾ ਜੀ, ਠੀਕ ਹੈ ਨਾ ਜੀ?
ਨਸ਼ੇ ਤੋਂ ਦੂਰ ਰਹਿਣਾ।
ਨਸ਼ੇ ਤੋਂ ਦੂਰ ਰਹਿਣਾ ਚਾਹੀਦਾ, ਠੀਕ ਹੈ ਨਾ ਜੀ ਗੱਲ? ਨਸ਼ਿਆਂ 'ਚ ਕੁਝ ਨਹੀਂ ਹੈਗਾ। ਸਭ ਤੋਂ ਦੇਖੋ ਭਗਤੀ ਦੇ ਵਿੱਚ ਹੀ ਸਭ ਕੁਝ ਹੈਗਾ, ਭੋਲੇਨਾਥ ਦੀ ਭਗਤੀ ਤੋਂ ਉੱਪਰ ਕੁਝ ਨਹੀਂ ਹੈ।